ਅੱਜ ਦਾ ਆਪਣਾ ਪੱਤਰ ਹੈ, ਤੁਹਾਡਾ ਰਿਸਤੇਦਾਰ ਤੁਹਾਨੂੰ ਪਾਸ ਹੋਣ 'ਤੇ ਕੋਈ ਸੁਗਾਤ ਜਾਂ ਤੋਹਫ਼ਾ ਦੇਣਾ ਚਾਹੁੰਦਾ ਹੈ। ਤੁਸੀਂ ਉਸ ਨੂੰ ਆਪਣੀ ਰੁਚੀ ਅਨੁਸਾਰ ਸੁਝਾਅ ਦੇਣਾ ਹੈ। ਪਹਿਲਾਂ ਅਸੀਂ ਉਹਨਾਂ ਦਾ ਐਡਰੈਸ ਲਿਖਾਂਗੇ, ਜਿਵੇਂ ਇਹਦੇ ਵਿੱਚ ਦੇਖੋ ਲਿਖਿਆ ਹੋਇਆ ਮਕਾਨ ਨੰਬਰ, ਫਿਰ ਉਹਨਾਂ ਦੀ ਗਲੀ ਦਾ ਨਾਮ, ਫਿਰ ਉਹਨਾਂ ਦੀ ਜਗ੍ਹਾ ਦਾ ਨਾਂ, ਫਿਰ ਉਹਨਾਂ ਦਾ ਜ਼ਿਲ੍ਹਾ। ਉਸ ਤੋਂ ਬਾਅਦ ਲਿਖਾਂਗੇ ਅਸੀਂ ਮਿਤੀ। ਅੱਗੇ ਅਸੀਂ ਉਸ ਰਿਸ਼ਤੇਦਾਰ ਨੂੰ ਸੰਬੋਧਿਤ ਕਰਾਂਗੇ। ਸਤਿਕਾਰਯੋਗ ਭੂਆ ਜੀ, ਪਿਆਰ ਸਹਿਤ ਸਤਿ ਸ਼੍ਰੀ ਅਕਾਲ। ਮੈਨੂੰ ਤੁਹਾਡਾ ਪੱਤਰ ਮਿਲਿਆ, ਜਿਸ ਵਿੱਚ ਤੁਸੀਂ ਮੈਨੂੰ ਚੰਗੇ ਨੰਬਰ ਲੈ ਕੇ ਪਾਸ ਹੋਣ ਦੀ ਵਧਾਈ ਦਿੱਤੀ ਹੈ। ਮੈਂ ਇਸ ਲਈ ਤੁਹਾਡਾ ਬਹੁਤ ਧੰਨਵਾਦੀ ਹਾਂ। ਮੈਨੂੰ ਵੀ ਸ਼ਾਨਦਾਰ ਸਫਲਤਾ ਤੁਹਾਡੇ ਕੋਲੋਂ ਲਗਾਤਾਰ ਮਿਲਦੇ ਉਤਸ਼ਾਹ ਅਤੇ ਅਸ਼ੀਰਵਾਦ ਸਦਕਾ ਹੀ ਮਿਲੀ ਹੈ। ਮੈਨੂੰ ਇਹ ਪੜ੍ਹ ਕੇ ਹੋਰ ਵੀ ਬਹੁਤ ਖੁਸ਼ੀ ਹੋਈ ਕਿ ਤੁਸੀਂ ਮੈਨੂੰ ਹੋਰ ਉਤਸ਼ਾਹਿਤ ਕਰਨ ਲਈ ਕੋਈ ਤੋਹਫ਼ਾ ਭੇਜਣਾ ਚਾਹੁੰਦੇ ਹੋ। ਪਿਆਰੇ ਭੂਆ ਜੀ, ਮੈਨੂੰ ਪਤਾ ਹੈ ਕਿ ਤੁਸੀਂ ਤੋਹਫ਼ੇ ਵਜੋਂ ਜੋ ਕੁਝ ਵੀ ਮੈਨੂੰ ਦੇਵੋਗੇ, ਉਹ ਮੇਰੇ ਲਈ ਬਹੁਤ ਉਪਯੋਗੀ ਅਤੇ ਕੀਮਤੀ ਹੋਵੇਗਾ। ਤੁਹਾਡੇ ਪਿਆਰ ਅਤੇ ਅਸ਼ੀਰਵਾਦ ਸਦਕਾ ਮੈਂ ਤੁਹਾਨੂੰ ਨਿਮਰਤਾ ਸਹਿਤ ਸੁਝਾਅ ਦੇਣਾ ਚਾਹੁੰਦਾ ਹਾਂ ਕਿ ਚੰਗਾ ਹੋਵੇ ਜੇਕਰ ਤੁਸੀਂ ਮੈਨੂੰ ਸੁਗਾਤ ਵਜੋਂ ਕੁਝ ਚੰਗੀਆਂ ਪੁਸਤਕਾਂ ਭੇਜ ਦੇਵੋ। ਇਸ ਦੇ ਨਾਲ ਹੀ ਜੇਕਰ ਤੁਸੀਂ ਮੁਕਾਬਲੇ ਦੀ ਪ੍ਰੀਖਿਆ ਦੀ ਦ੍ਰਿਸ਼ਟੀ ਤੋਂ ਕੋਈ ਮਿਆਰੀ ਰਸਾਲਾ ਵੀ ਲਗਵਾ ਦਿਓ ਤਾਂ ਹੋਰ ਵੀ ਵਧੀਆ ਹੋਵੇਗਾ। ਸਾਡੇ ਅਧਿਆਪਕ ਦੱਸਦੇ ਹੁੰਦੇ ਹਨ ਕਿ ਚੰਗੀਆਂ ਪੁਸਤਕਾਂ ਨਾ ਕੇਵਲ ਗਿਆਨ ਵਿੱਚ ਵਾਧਾ ਕਰਦੀਆਂ ਨੇ, ਸਗੋਂ ਹਮੇਸ਼ਾ ਪ੍ਰੇਰਨਾ ਦਾ ਸੋਮਾ ਵੀ ਹੁੰਦੀਆਂ ਨੇ। ਸਾਡੇ ਪੰਜਾਬੀ ਵਾਲੇ ਅਧਿਆਪਕ ਆਮ ਤੌਰ 'ਤੇ ਇਹਨਾਂ ਪੁਸਤਕਾਂ ਦਾ ਜ਼ਿਕਰ ਕਰਦੇ ਹੁੰਦੇ ਹਨ, ਜਿਵੇਂ ਮੈਕਸਿਮ ਗੋਰਕੀ ਦੀ ਕਿਤਾਬ ਮਾਂ, ਹਰਪਾਲ ਸਿੰਘ ਪੁੰਨੂ ਦੀ ਗੌਤਮ ਤੋਂ ਤਾਸਕੀ ਤੱਕ, ਨਰਿੰਦਰ ਸਿੰਘ ਕਪੂਰ ਜੀ ਦੀ ਡੂੰਘੀਆਂ ਸਿਖਰਾਂ, ਦਲੀਪ ਕੌਰ ਟਿਵਾਣਾ ਜੀ ਦੀ ਇਹੋ ਹਮਾਰਾ ਜੀਵਨਾ, ਗਿਆਨੀ ਗੁਰਦਿੱਤ ਸਿੰਘ ਜੀ ਦੀ ਮੇਰਾ ਪਿੰਡ।